ਜੈ ਗੁਰਦੇਵ, ਧੰਨ ਗੁਰਦੇਵ ਜੀ। ਸੰਗਤ ਜੀ, ਬੜੇ ਮਾਣ ਵਾਲੀ ਗੱਲ ਹੈ ਕਿ Global Ravidassia Welfare Organisation Europe ਦੇ ਵੱਲੋਂ ਯੂਪੀ ਤੇ ਹਰਿਆਣੇ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਿਹੜੀਆਂ ਪਾਲਕੀ ਸਾਹਿਬ ਸੁਸ਼ੋਭਿਤ ਕੀਤੀਆਂ ਜਾ ਰਹੀਆਂ। ਛੇ ਪਾਲਕੀਆਂ ਜਿਹੜੀਆਂ ਅੱਜ ਮੋਆਈ ਪਿੰਡ ਤੋਂ ਜਿਹੜੀਆਂ ਇੱਕ ਦੇਖ ਸਕਦੇ ਫੋਰ ਵੀਲਰ ਵਿੱਚ ਜਾ ਰਹੀਆਂ। ਔਰ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਡੇ ਨਾਲ ਤੁਸੀਂ ਦੇਖ ਸਕਦੇ ਆ Rana ਗੁਮਟਾਲਾ ਜੀ ਭਾਜੀ ਹੁਣੀ, ਜੋ ਪਿਛਲੇ ਕਾਫੀ ਲੰਬੇ ਸਾਲ ਸਮੇਂ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦੇ ਉੱਤੇ ਕੰਮ ਕਾਰ ਕਰ ਰਹੇ ਆ, ਗੁਰੂ ਰਵਿਦਾਸ ਮਹਾਰਾਜ ਦੇ ਅੰਮ੍ਰਿਤ ਬਾਣੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਆ। ਤੁਸੀਂ ਦੇਖ ਸਕਦੇ ਆ, ਵੀਡੀਓ ਦੇਖਦੇ ਹੀ ਸੰਗਤ ਸ਼ੇਅਰ ਕਰ ਦਿਓ। ਪਾਲਕੀ ਸੇਵਾ ਮੋਆਈ ਤੋਂ ਸਹਾਰਨਪੁਰ। ਔਰ ਔਰ Global Ravidassia Welfare Organisation register Europe ਦੇ ਵੱਲੋਂ ਕੱਲਾ ਜਲੰਧਰ ਹੀ ਨਹੀਂ, ਕੱਲਾ ਪੰਜਾਬ ਹੀ ਨਹੀਂ, ਕੱਲਾ ਭਾਰਤ ਨਹੀਂ, ਸਗੋਂ ਦੇਸ਼ ਵਿਦੇਸ਼ ਦੇ ਵਿੱਚ ਵੱਡੇ ਲੈਵਲ 'ਤੇ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਕੀਤਾ ਜਾ ਰਿਹਾ। ਅੱਜ ਛੇ ਪਾਲਕੀ ਸਾਹਿਬ ਜਿਹੜੀਆਂ ਮੋਆਈ ਪਿੰਡ ਤੋਂ ਰਵਾਨਾ ਹੋ ਰਹੀ ਹੈ, ਤੁਸੀਂ ਦੇਖ ਸਕਦੇ ਆ। ਔਰ ਇਹ ਜਿਹੜੀਆਂ ਪਾਲਕੀ ਸਾਹਿਬ ਆ, ਇਹ ਛੇ ਗੁਰੂ ਘਰਾਂ ਦੇ ਵਿੱਚ ਸੁਸ਼ੋਭਿਤ ਹੋਣੀਆਂ ਆ। ਯੂਪੀ ਤੇ ਹਰਿਆਣੇ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਇਹਨਾਂ ਦਾ ਜਿਹੜਾ ਇਹ ਸੁਸ਼ੋਭਿਤ ਹੋਣਗੀਆਂ ਜੀ। ਔਰ ਸੁੱਖ ਸਾਗਰ ਵੀ ਹੈ। ਔਰ ਬੜੇ ਮਾਣ ਵਾਲੀ ਗੱਲ ਹੈ ਸੰਗਤ ਜੀ ਕਿ ਯੂਰਪ ਦੀ ਧਰਤੀ ਤੋਂ ਜਿਹੜੇ ਨੌਜਵਾਨ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਪਿਆਰ ਕਰਦੇ ਆ। ਦੇਖੋ, ਅੱਜ ਦੀ ਲਾਈਫ ਦੇ ਵਿੱਚ ਕਿਸੇ ਕੋਲ ਵੀ ਸਮਾਂ ਹੈ ਨਹੀਂ, ਪਰ ਇਹਨਾਂ ਵੀਰਾਂ 'ਤੇ ਬੜਾ ਮਾਣ ਆ, ਸਾਡੇ Rana ਗੁਮਟਾਲਾ ਭਾਜੀ ਹੁਣੀ ਔਰ ਹੋਰ ਜਿੰਨੇ ਵੀ ਮੈਂਬਰ ਸਾਹਿਬਾਨ ਹੈ Global Ravidassia Welfare Organisation ਦੇ, ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦੇ ਉੱਤੇ ਪਹਿਰਾ ਦੇ ਰਿਹਾ। ਦੇਖ ਸਕਦੇ ਹਾਂ, ਛੇ ਪਾਲਕੀਆਂ ਹਰਿਆਣੇ ਤੇ ਯੂਪੀ ਦੇ ਵੱਖ-ਵੱਖ ਗੁਰੂ ਘਰਾਂ ਵਿੱਚ ਸ਼ੋਭਿਤ ਕੀਤੀਆਂ ਜਾਣੀਆਂ। ਸੰਗਤ ਜੀ, ਇਹ ਬਹੁਤ ਵੱਡੇ ਵੱਡੇ ਉਪਰਾਲੇ ਆ। ਇਸ ਤੋਂ ਪਹਿਲਾਂ ਵੀ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਅੰਮ੍ਰਿਤ ਬਾਣੀ ਦੇ ਪ੍ਰਕਾਸ਼ ਜਿਹੜੇ ਆ Global Ravidassia Welfare Organisation Europe ਵੱਲੋਂ ਕਰਵਾਏ ਗਏ ਆ। ਤੇ ਤੁਸੀਂ ਦੇਖ ਸਕਦੇ ਆ, ਛੇ ਪਾਲਕੀ ਸਾਹਿਬ ਜਿਹੜੀਆਂ ਉਹ ਫਿਲਹਾਲ ਜਾਣੀਆਂ। ਆਪਾਂ ਗੱਲਬਾਤ ਕਰਦੇ ਹਾਂ। ਸੋ ਭਾਈ, ਜੈ ਗੁਰਦੇਵ ਜੀ। Rana ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ Global Ravidassia Welfare Organisation register Europe ਦੇ ਵੱਲੋਂ ਕੱਲਾ ਜਲੰਧਰ ਹੀ ਨਹੀਂ, ਕੱਲਾ ਪੰਜਾਬ ਹੀ ਨਹੀਂ, ਕੱਲਾ ਭਾਰਤ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਵਿੱਚ ਕੀਤਾ ਜਾ ਰਿਹਾ। ਅੱਜ ਜਿਹੜੀਆਂ ਛੇ ਪਾਲਕੀਆਂ ਪਿੰਡ ਮੋਆਈ ਤੋਂ ਸਹਾਰਨਪੁਰ ਜਾ ਰਹੀਆਂ ਔਰ ਯੂਪੀ ਤੇ ਹਰਿਆਣੇ ਦੇ ਵੱਖ-ਵੱਖ ਗੁਰੂ ਘਰਾਂ 'ਚ ਸ਼ੋਭਿਤ ਕੀਤੀਆਂ ਜਾਣਗੀਆਂ। ਸੋ ਸਰ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦੇ ਉੱਤੇ ਜਿਹੜਾ ਤੁਸੀਂ ਪਹਿਰਾ ਦੇ ਰਹੇ ਆ ਠੋਕ ਕੇ ਜੀ?
ਜੱਸੀ ਭਾਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਇੱਥੇ ਪਹੁੰਚੇ ਆ। ਇਹ ਬਹੁਤ ਮਾਣ ਵਾਲੀ ਗੱਲ ਆ। ਅਸੀਂ ਆਪਣੇ ਆਪ ਨੂੰ ਬਹੁਤ ਹੀ ਜਿਹੜੇ ਆ ਭਾਗਾਂ ਵਾਲੇ ਸਮਝਦੇ ਆ ਕਿ ਜਿਹੜਾ ਗੁਰੂ ਰਵਿਦਾਸ ਮਹਾਰਾਜ ਨੇ ਸਾਨੂੰ ਇਹ ਜਿਹੜੀ ਸੇਵਾ ਲਾਈ ਆ।
ਅਤੇ ਪਹਿਲਾਂ ਆਪਾਂ ਦੱਸੀਏ ਕਿ ਮੈਂ ਗੁਰੂ ਘਰ ਫਰਾਂਸ ਦੇ ਵਿੱਚ ਵੀ ਜਿਹੜਾ ਜਿੱਥੇ ਜਿੱਥੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਆ, ਉੱਥੇ ਵੀ ਜਿਹੜੀ ਸੇਵਾਵਾਂ ਜਿਹੜੀਆਂ ਪਹਿਲਾਂ ਤੋਂ ਦਸ ਬਾਰਾਂ ਪੰਦਰਾਂ ਸਾਲਾਂ ਤੋਂ ਜਿਹੜੀਆਂ ਨਿਭਾਈਆਂ। ਬੜੇ ਹੀ ਮਾਣ ਦੀ ਗੱਲ ਕਿ ਗੁਰੂ ਰਵਿਦਾਸ ਮਹਾਰਾਜ ਨੇ ਸਾਨੂੰ ਜਿਹੜਾ ਇਹ ਇਹ ਜਿਹੜਾ ਮਾਣ ਬਖਸ਼ਿਆ। ਅਤੇ ਹੁਣ ਜਿਹੜੀਆਂ ਵੱਖ ਵੱਖ ਸਟੇਟਾਂ ਦੇ ਵਿੱਚ ਅਸੀਂ ਜਾ ਕੇ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਮੈਸੇਜ ਆ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਆ, ਜਿਹੜੀ ਕਿ ਸਾਡਾ ਇੱਕ ਸਮੁੰਦਰ ਆ, ਜਿਹੜੀ ਇੱਕ ਬਾਣੀ ਸਾਡੇ ਸਮੁੰਦਰ ਹੈ, ਉਹਨੂੰ ਅਸੀਂ ਜਿਹੜਾ ਆ ਇਹ ਗੁਰੂ ਘਰਾਂ ਦੇ ਵਿੱਚ ਜਾਂ ਆਪਣੀ ਸੰਗਤਾਂ ਦੇ ਵਿੱਚ, ਜਿਹੜੀਆਂ ਕਿ ਤਕਰੀਬਨ ਪੈਂਤੀ ਤੋਂ ਚਾਲੀ ਕਰੋੜ ਦੀ ਜਿਹੜੀ ਆਬਾਦੀ ਆ, ਆਪਣੀ ਸਮਾਜ ਆ ਸਾਡਾ, ਉਹਨਾਂ ਨੂੰ ਅਸੀਂ ਇਹ ਜਿਹੜਾ ਸਾਰੇ ਜਿਹੜਾ ਇਹ ਆਪਣੇ ਇੰਡੀਆ ਦੇ ਵਿੱਚ ਜਿਹੜਾ ਆ, ਕੋਸ਼ਿਸ਼ ਸਾਡੀ ਇਹ ਆ ਕਿ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ, ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਨਾਲ ਜੋੜਿਆ ਜਾਵੇ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਜਿਹੜੀ ਆ ਉਹ ਹਰ ਇੱਕ ਜਿਹੜੀ ਆ ਵਿਸ਼ੇ ਨੂੰ ਉਠਾਉਂਦੀ ਆ। ਜ਼ਿੰਦਗੀ ਦਾ ਜਿਹੜਾ ਹਰ ਇੱਕ ਸਾਡਾ ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਜ਼ਰੂਰੀ ਆ ਅੰਗ ਆ, ਜਾਂ ਸਾਡੀ ਇੱਕ ਕੋਈ ਵੀ ਕਾਰੋਬਾਰ ਆ, ਜਾਂ ਪੜ੍ਹਾਈ ਦਾ ਆ, ਜਾਂ ਸਾਡੇ ਕੰਮ ਦਾ ਆ, ਉਹ ਬਾਣੀ ਦੇ ਵਿੱਚ ਸਾਰਾ ਕੁਛ ਜਿਹੜਾ ਦੱਸਿਆ ਗਿਆ। ਇਸੇ ਕਰਕੇ ਅਸੀਂ ਚਾਹੁੰਦੇ ਕਿ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਘਰ ਘਰ ਪਹੁੰਚੇ, ਹਰ ਇੱਕ ਘਰ ਦੇ ਵਿੱਚ ਪਹੁੰਚੇ। ਸਾਡਾ ਜਿਹੜਾ ਪੈਂਤੀ ਤੋਂ ਚਾਲੀ ਕਰੋੜ ਦਾ ਜਿਹੜਾ ਸਮਾਜ ਆ, ਉਹ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੁੜੇ, ਤਾਂ ਕਿ ਅਸੀਂ ਜਿਹੜਾ ਆ ਰਵਿਦਾਸੀਆ ਧਰਮ ਨੂੰ ਬਹੁਤ ਜ਼ਿਆਦਾ ਤੋਂ ਜ਼ਿਆਦਾ ਡਿਵੈਲਪਮੈਂਟ ਕਰ ਸਕੀਏ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਸਰ, ਹੁਣ ਤੱਕ Global Ravidassia Welfare Organisation Europe ਦੇ ਵੱਲੋਂ ਕਿੰਨੇ ਗੁਰੂ ਘਰਾਂ ਦੇ ਵਿੱਚ ਜਿਹੜੀਆਂ ਪੰਜਾਬ ਤੋਂ ਬਾਹਰ ਜਾਂ ਦੇਸ਼ ਤੋਂ ਬਾਹਰਲੇ ਗੁਰੂ ਘਰਾਂ ਵਿੱਚ ਜਿਹੜੀਆਂ ਪ੍ਰਕਾਸ਼ ਕਰਵਾਏ ਜਾਂ ਕਿੰਨੀਆਂ ਪਾਲਕੀ ਸਾਹਿਬ ਹੁਣ ਤੱਕ ਸੁਸ਼ੋਭਿਤ ਕਰਵਾ ਚੁੱਕੇ ਆ ਜੀ?
ਅਸੀਂ ਗੁੱਡੂ ਸਾਹਿਬ ਬੇਅੰਤ ਜਿਹੜੀਆਂ ਇਹ ਸੇਵਾਵਾਂ ਜਿਹੜੀਆਂ ਪਾਲਕੀਆਂ ਆ, ਤਕਰੀਬਨ ਛੇ ਸੱਤਾਂ ਸਾਲਾਂ ਤੋਂ ਜਿਹੜੀਆਂ ਇਹ ਜਾ ਰਹੀਆਂ ਆ, ਚਾਹੇ ਉਹ ਟ੍ਰੇਨਾਂ ਰਾਹੀਂ ਜਾਣ, ਚਾਹੇ ਉਹ ਇੱਦਾਂ ਜਿੱਦਾਂ ਅੱਜ ਗੱਡੀ ਕੀਤੀ ਹੋਈ ਆ, ਇਹ ਇੱਦਾਂ ਜਾਣ। ਅਤੇ ਅਸੀਂ ਤਕਰੀਬਨ ਤਕਰੀਬਨ ਜਿਹੜਾ ਆ ਯੂਪੀ ਅਤੇ ਬਿਹਾਰ ਔਰ ਜਿਹੜੇ ਹਰਿਆਣਾ ਆ ਅਤੇ ਝਾਰਖੰਡ ਆ, ਇਹ ਜਿਹੜੇ ਗੁਰੂ ਘਰ ਆ, ਤਕਰੀਬਨ ਤਕਰੀਬਨ ਸਾਡਾ ਜਿਹੜਾ ਆ ਪੰਦਰਾਂ ਹਜ਼ਾਰ ਪੰਦਰਾਂ ਸੌ ਗੁਰੂ ਘਰਾਂ ਦੇ ਵਿੱਚ ਜਿਹੜਾ ਇਹ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਅਸੀਂ ਜਿਹੜੀਆਂ ਪਾਲਕੀਆਂ ਭੇਜ ਭੇਜ ਚੁੱਕੇ ਹਾਂ। ਅਤੇ ਹੋਰ ਵੀ ਸਾਨੂੰ ਡਿਮਾਂਡ ਬਹੁਤ ਆ ਕਿ ਗੁਰੂ ਘਰ ਜਿਹੜੇ ਨੇ ਉੱਧਰਲੇ, ਉਹ ਵੀ ਜਿੱਦਾਂ ਇਹ ਦੇਖੋ ਦੇਖੀ ਮੰਗਦੇ ਪਏ ਨੇ ਵੀ ਸਾਨੂੰ ਵੀ ਜਿਹੜਾ ਇਹ ਤੁਸੀਂ ਇਸ ਰਸਤੇ ਦੇ ਨਾਲ ਇਸ ਰਾਹ 'ਤੇ ਤੋਰੋ। ਅਤੇ ਹੁਣ ਪਰ ਜਿੰਨਾ ਕੁ ਸਾਡੇ ਕੋਲ ਹੋਣ ਡਿਆ, ਹੌਲੀ ਹੌਲੀ ਪ੍ਰੋਜੈਕਟ ਜਿਹੜਾ ਆ ਉਹ ਅਸੀਂ ਜ ਚਾਹੁੰਦੇ ਹਾਂ ਕਿ ਆਉਣ ਵਾਲੇ ਚੌਂ ਪੰਜਾਂ ਸਾਲਾਂ ਦੇ ਵਿੱਚ ਅਸੀਂ ਸਾਰੇ ਇੰਡੀਆ ਨੂੰ ਹੀ ਕਵਰ ਕਰ ਸਕੀਏ ਔਰ ਹਰ ਇੱਕ ਇੰਡੀਆ ਦੇ ਸਟੇਟ ਦੇ ਵਿੱਚ, ਹਰ ਇੱਕ ਗਾਂ ਪਿੰਡ ਦੇ ਵਿੱਚ ਅਸੀਂ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਅਸੀਂ ਪਹੁੰਚਾ ਸਕੀਏ। ਹਾਂਜੀ, ਮੈਂ ਇੱਕ ਵਾਰੀ ਫਿਰ ਤੁਹਾਨੂੰ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਔਰ ਜੱਸੀ ਗੁੱਡੂ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਜਿਹੜਾ ਆ ਬਾਈ ਲਾਈਵ ਨਿਊਜ਼ ਜਿਹੜਾ ਆ ਟੈਲੀਵਿਜ਼ਨ ਚਲਾ ਰਹੇ ਆ, ਯੂਟਿਊਬ ਚੈਨਲ ਆ, ਫੇਸਬੁੱਕ ਆ, ਇਹ ਤੁਹਾਡਾ ਜਿਹੜਾ ਯੋਗਦਾਨ ਆ ਬਹੁਤ ਹੀ ਦੁਨੀਆ ਦੇ ਵਿੱਚ ਜਿਹੜਾ ਲੋਕੀ ਦੇਖ ਰਹੇ ਆ।
ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੇ ਮੇਰੇ ਇੱਕ ਛੋਟੇ ਜਿਹੇ ਟੈਲੀਫੋਨ 'ਤੇ ਤੁਸੀਂ ਜਿਹੜਾ ਮੇਰਾ ਆਦਰ ਮਾਣ ਸਤਿਕਾਰ ਕੀਤਾ ਇੱਥੇ ਆਉਣ ਦਾ, ਅਤੇ ਤੁਸੀਂ ਜਿਹੜਾ ਇੱਥੇ ਆ ਕੇ ਕਵਰ ਕੀਤਾ, ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਮਹਾਰਾਜ ਤੁਹਾਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਤਰੱਕੀਆਂ ਬਖਸ਼ੇ ਔਰ ਇੱਦਾਂ ਹੀ ਤੁਸੀਂ ਸੇਵਾਵਾਂ ਜਿਹੜੀਆਂ ਕਰਦੇ ਪਏ ਆ। ਮੀਡੀਆ ਦਾ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਯੁੱਗ ਜਿਹੜਾ ਮੀਡੀਆ ਦਾ ਯੁੱਗ ਹੈਗਾ। ਅਸੀਂ ਆਪਾਂ ਜਿੰਨਾ ਵੀ ਮੀਡੀਆ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੇ ਮੈਸੇਜ ਨੂੰ ਪਹੁੰਚਾਵਾਂਗੇ, ਸਾਡਾ ਉੱਦਾਂ ਹੀ ਵੱਧ ਤੋਂ ਵੱਧ ਜਿਹੜਾ ਪ੍ਰਚਾਰ ਪ੍ਰਸਾਰ।